ਆਪ ਸਭ ਨੂੰ, ਸਮੂਹ ਦੇਸ਼ ਵਾਸੀਆਂ ਨੂੰ ਪਹਿਲਾਂ ਤਾਂ ਦੁਸ਼ਹਿਰੇ ਦੇ ਪਾਵਨ ਦਿਵਸ ਦੀਆਂ ਲੱਖ ਲੱਖ ਵਧਾਈਆਂ। ਅ, ਜਿੱਥੇ ਕਿ ਦੁਸ਼ਹਿਰੇ ਦਾ ਤਿਉਹਾਰ ਅ, ਪੂਰੇ ਵਿਸ਼ਵ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ ਹੈ, ਜਿਸ ਨੂੰ ਕਿ ਅਸੀਂ ਵਿਜੇ ਦਸ਼ਮੀ ਵੀ ਕਹਿੰਦੇ ਹਾਂ। ਇਹ ਤਿਉਹਾਰ ਜਿਹੜਾ ਪ੍ਰਤੀਕ ਹੈ ਕਿ ਹਮੇਸ਼ਾ ਨੇਕੀ ਦੀ ਜਿੱਤ ਹੁੰਦੀ ਹੈ ਔਰ ਬਦੀ ਦੀ ਹਾਰ ਹੁੰਦੀ ਹੈ। ਸੋ ਆਓ ਸਾਰੇ ਰਲ ਕੇ ਇਸ ਤਿਉਹਾਰ ਨੂੰ ਬੜੇ ਧੂਮਧਾਮ ਨਾਲ, ਬੜੀ ਸ਼ਰਧਾ ਨਾਲ ਮਨਾਈਏ ਤੇ ਇਸ ਤੋਂ ਸੇਧ ਲੈਂਦੇ ਹੋਏ ਇੱਕ ਪ੍ਰਣ ਵੀ ਕਰੀਏ ਕਿ ਹਮੇਸ਼ਾ ਚੰਗੇ ਰਾਸਤੇ ਤੇ ਚੱਲਦੇ ਰਹਾਂਗੇ, ਇਨਸਾਨੀਅਤ ਦੀ ਸੇਵਾ ਕਰੀਏ। ਆਪ ਸਭ ਨੂੰ, ਸਮੂਹ ਦੇਸ਼ ਵਾਸੀਆਂ ਨੂੰ ਪਹਿਲਾਂ ਤਾਂ ਦੁਸ਼ਹਿਰੇ ਦੇ ਪਾਵਨ ਦਿਵਸ ਦੀਆਂ ਲੱਖ ਲੱਖ ਵਧਾਈਆਂ। ਅ, ਜਿੱਥੇ ਕਿ ਦੁਸ਼ਹਿਰੇ ਦਾ ਤਿਉਹਾਰ ਅ, ਪੂਰੇ ਵਿਸ਼ਵ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ ਹੈ, ਜਿਸ ਨੂੰ ਕਿ ਅਸੀਂ ਵਿਜੇ ਦਸ਼ਮੀ ਵੀ ਕਹਿੰਦੇ ਹਾਂ। ਇਹ ਤਿਉਹਾਰ ਜਿਹੜਾ ਪ੍ਰਤੀਕ ਹੈ ਕਿ ਹਮੇਸ਼ਾ ਨੇਕੀ ਦੀ ਜਿੱਤ ਹੁੰਦੀ ਹੈ ਔਰ ਬਦੀ ਦੀ ਹਾਰ ਹੁੰਦੀ ਹੈ। ਸੋ ਆਓ ਸਾਰੇ ਰਲ ਕੇ ਇਸ ਤਿਉਹਾਰ ਨੂੰ ਬੜੇ ਧੂਮਧਾਮ ਨਾਲ, ਬੜੀ ਸ਼ਰਧਾ ਨਾਲ ਮਨਾਈਏ ਤੇ ਇਸ ਤੋਂ ਸੇਧ ਲੈਂਦੇ ਹੋਏ ਇੱਕ ਪ੍ਰਣ ਵੀ ਕਰੀਏ ਕਿ ਹਮੇਸ਼ਾ ਚੰਗੇ ਰਾਸਤੇ ਤੇ ਚੱਲਦੇ ਰਹਾਂਗੇ, ਇਨਸਾਨੀਅਤ ਦੀ ਸੇਵਾ ਕਰੀਏ ਔਰ ਹਮੇਸ਼ਾ ਸੱਚ ਦਾ ਸਾਥ ਦਈਏ। ਔਰ ਇੱਕ ਵਾਰੀ ਫਿਰ ਤੋਂ ਮੇਰੇ ਵੱਲੋਂ ਔਰ ਸਮੁੱਚੀ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਆਪ ਸਭ ਨੂੰ ਦੁਸ਼ਹਿਰੇ ਦੇ ਪਾਵਨ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ। ਜੈ ਸਿਆ ਰਾਮ।
ਚਲੋ, ਚਾਲੀ ਸਾਲ ਹੋ ਗਏ ਨੇ ਅਸੀਂ ਇਹ ਦੁਸਹਿਰਾ ਮਨਾ ਰਹੇ ਹਾਂ, ਰਾਮਲੀਲਾ ਮਨਾ ਰਹੇ ਹਾਂ। ਚਾਲੀ ਸਾਲ ਦੇ ਅਸੀਂ ਇਹ ਤਿਉਹਾਰ ਮਨਾ ਰਹੇ ਹਾਂ ਬੜਾ ਸੁੱਖ ਸ਼ਾਂਤੀ ਨਾਲ। ਦੇਖੋ ਕਿੰਨਾ ਰਸ਼ ਹੁੰਦਾ ਹੈ, ਫਿਰ ਵੀ ਇੱਥੇ ਕੋਈ ਹੁੱਲੜਬਾਜ਼ੀ ਨਹੀਂ, ਕੁਛ ਨਹੀਂ। ਬੜਾ ਸੋਫਿਸਟੀਕੇਟਡ ਹੈ, ਬੜਾ ਜੈਂਟਰੀ ਜੈਂਟਰੀ ਦੁਸਹਿਰਾ ਹੈ, ਕੋਈ ਹੁੱਲੜਬਾਜ਼ੀ ਨਹੀਂ, ਬੜੇ ਆਰਾਮ ਨਾਲ ਗੁਰੂ ਮਹਾਰਾਜ ਦੀ ਨਾਲ, ਰਾਮਚੰਦਰ ਦੀ ਕਿਰਪਾ ਨਾਲ ਬੜੇ ਸ਼ਾਂਤੀਪੂਰਵਕ ਦੁਸਹਿਰਾ।
ਦੁਰਗਾ ਮੰਦਿਰ ਸਰਾਭਾ ਨਗਰ ਟਰਸਟ ਵੱਲੋਂ ਬਾਈ ਸਤੰਬਰ ਨੂੰ ਰਾਮਲੀਲਾ ਦਾ ਆਯੋਜਨ ਸ਼ੁਰੂ ਕਰਕੇ ਇੱਕ ਤਰੀਕ ਤੱਕ ਰਾਮਲੀਲਾ ਦਾ ਆਯੋਜਨ ਕੀਤਾ ਗਿਆ ਤੇ ਦੋ ਅਕਤੂਬਰ ਨੂੰ ਅੱਜ ਦੁਸਹਿਰਾ ਬੜੀ ਹੀ ਧੂਮਧਾਮ, ਬੜੀ ਹੀ ਸ਼ਾਂਤੀ ਦੇ ਨਾਲ, ਬੜੇ ਹੀ ਤਰੀਕੇ ਨਾਲ ਆਯੋਜਨ ਕੀਤਾ ਗਿਆ। ਮੈਂ ਸਰਾਭਾ ਨਗਰ ਮੰਦਿਰ ਵੱਲੋਂ ਸਾਰਿਆਂ ਨੂੰ, ਸਰਾਭਾ ਨਗਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਜਿਹੜਾ ਕਿ ਸਾਡਾ ਇਹ ਕਾਰਜਕ੍ਰਮ ਬਹੁਤ ਹੀ ਵਧੀਆ ਤਰੀਕੇ ਨਾਲ ਸੰਪੰਨ ਹੋਇਆ। Thank you.
ਆਪ ਸਭ ਨੂੰ, ਸਮੂਹ ਦੇਸ਼ ਵਾਸੀਆਂ ਨੂੰ ਪਹਿਲਾਂ ਤਾਂ ਦੁਸ਼ਹਿਰੇ ਦੇ ਪਾਵਨ ਦਿਵਸ ਦੀਆਂ ਲੱਖ ਲੱਖ ਵਧਾਈਆਂ। ਅ, ਜਿੱਥੇ ਕਿ ਦੁਸ਼ਹਿਰੇ ਦਾ ਤਿਉਹਾਰ ਅ, ਪੂਰੇ ਵਿਸ਼ਵ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ ਹੈ, ਜਿਸ ਨੂੰ ਕਿ ਅਸੀਂ ਵਿਜੇ ਦਸ਼ਮੀ ਵੀ ਕਹਿੰਦੇ ਹਾਂ। ਇਹ ਤਿਉਹਾਰ ਜਿਹੜਾ ਪ੍ਰਤੀਕ ਹੈ ਕਿ ਹਮੇਸ਼ਾ ਨੇਕੀ ਦੀ ਜਿੱਤ ਹੁੰਦੀ ਹੈ ਔਰ ਬਦੀ ਦੀ ਹਾਰ ਹੁੰਦੀ ਹੈ। ਸੋ ਆਓ ਸਾਰੇ ਰਲ ਕੇ ਇਸ ਤਿਉਹਾਰ ਨੂੰ ਬੜੇ ਧੂਮਧਾਮ ਨਾਲ, ਬੜੀ ਸ਼ਰਧਾ ਨਾਲ ਮਨਾਈਏ ਤੇ ਇਸ ਤੋਂ ਸੇਧ ਲੈਂਦੇ ਹੋਏ ਇੱਕ ਪ੍ਰਣ ਵੀ ਕਰੀਏ ਕਿ ਹਮੇਸ਼ਾ ਚੰਗੇ ਰਾਸਤੇ ਤੇ ਚੱਲਦੇ ਰਹਾਂਗੇ, ਇਨਸਾਨੀਅਤ ਦੀ ਸੇਵਾ ਕਰੀਏ ਔਰ ਹਮੇਸ਼ਾ ਸੱਚ ਦਾ ਸਾਥ ਦਈਏ। ਔਰ ਇੱਕ ਵਾਰੀ ਫਿਰ ਤੋਂ ਮੇਰੇ ਵੱਲੋਂ ਔਰ ਸਮੁੱਚੀ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਆਪ ਸਭ ਨੂੰ ਦੁਸ਼ਹਿਰੇ ਦੇ ਪਾਵਨ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ। ਜੈ ਸਿਆ ਰਾਮ।
ਚਲੋ, ਚਾਲੀ ਸਾਲ ਹੋ ਗਏ ਨੇ ਅਸੀਂ ਇਹ ਦੁਸਹਿਰਾ ਮਨਾ ਰਹੇ ਹਾਂ, ਰਾਮਲੀਲਾ ਮਨਾ ਰਹੇ ਹਾਂ। ਚਾਲੀ ਸਾਲ ਦੇ ਅਸੀਂ ਇਹ ਤਿਉਹਾਰ ਮਨਾ ਰਹੇ ਹਾਂ ਬੜਾ ਸੁੱਖ ਸ਼ਾਂਤੀ ਨਾਲ। ਦੇਖੋ ਕਿੰਨਾ ਰਸ਼ ਹੁੰਦਾ ਹੈ, ਫਿਰ ਵੀ ਇੱਥੇ ਕੋਈ ਹੁੱਲੜਬਾਜ਼ੀ ਨਹੀਂ, ਕੁਛ ਨਹੀਂ, ਬੜਾ ਸਵਸਤੀਕਰਨ ਹੈ, ਬੜਾ ਜੈਂਟਰੀ ਜੈਂਟਰੀ ਦੁਸਹਿਰਾ ਹੈ, ਕੋਈ ਹੁੱਲੜਬਾਜ਼ੀ ਨਹੀਂ, ਬੜੇ ਆਰਾਮ ਨਾਲ ਗੁਰੂ ਮਹਾਰਾਜ ਦੀ ਨਾਲ, ਰਾਮਚੰਦਰ ਦੀ ਕਿਰਪਾ ਨਾਲ ਬੜੇ ਸ਼ਾਂਤੀਪੂਰਵਕ ਦੁਸਹਿਰਾ।
ਦੁਰਗਾ ਮੰਦਿਰ ਸਰਾਭਾ ਨਗਰ ਟਰਸਟ ਵੱਲੋਂ ਬਾਈ ਸਤੰਬਰ ਨੂੰ ਰਾਮਲੀਲਾ ਦਾ ਆਯੋਜਨ ਸ਼ੁਰੂ ਕਰਕੇ ਇੱਕ ਤਰੀਕ ਤੱਕ ਰਾਮਲੀਲਾ ਦਾ ਆਯੋਜਨ ਕੀਤਾ ਗਿਆ ਤੇ ਦੋ ਅਕਤੂਬਰ ਨੂੰ ਅੱਜ ਦੁਸ਼ਹਿਰਾ ਬੜੀ ਹੀ ਧੂਮਧਾਮ, ਬੜੀ ਹੀ ਸ਼ਾਂਤੀ ਦੇ ਨਾਲ, ਬੜੇ ਹੀ ਤਰੀਕੇ ਨਾਲ ਆਯੋਜਨ ਕੀਤਾ ਗਿਆ। ਮੈਂ ਸਰਾਭਾ ਨਗਰ ਮੰਦਿਰ ਵੱਲੋਂ ਸਾਰਿਆਂ ਨੂੰ, ਸਰਾਭਾ ਨਗਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਜਿਹੜਾ ਕਿ ਸਾਡਾ ਇਹ ਕਾਰਜਕ੍ਰਮ ਬਹੁਤ ਹੀ ਵਧੀਆ ਤਰੀਕੇ ਨਾਲ ਸੰਪੰਨ ਹੋਇਆ। Thank you.